ਇਹ ਹੈ ਬਠਿੰਡਾ ਜ਼ਿਲ੍ਹੇ ਦਾ ਕਰੋੜਪਤੀ ਲਖਵਿੰਦਰ ਸਿੰਘ। ਨੇੜੇ ਦੇ ਲੋਕ ਮੰਨਦੇ ਆ ਕਿ ਇਹਦੇ ਕਹੇ ਹੋਏ ਬੋਲ ਵੀ ਸੱਚੇ ਹੁੰਦੇ ਆ। 40,000 ਰੁਪਇਆ ਮਹੀਨਾ ਲੈਣ ਵਾਲਾ ਲਖਵਿੰਦਰ ਸਿੰਘ ਇੱਥੇ ਹੀ ਸੌਂਦਾ ਤੇ ਇੱਥੇ ਹੀ ਖਾਂਦਾ। ਜੇਕਰ ਕੋਈ ਚਾਹ ਪਿਆ ਦੇ, ਰੋਟੀ ਖਵਾ ਦੇ ਤਾਂ ਖਾ ਪੀ ਲੈਂਦਾ, ਨਹੀਂ ਤਾਂ ਸਾਰਾ ਦਿਨ ਐਦਾਂ ਹੀ ਬਤੀਤ ਕਰ ਦਿੰਦਾ। ਆ ਜੋ ਨਾਲ ਖੜੇ ਹੈ, ਉਹ ਹੈ ਅਜੈਬ ਸਿੰਘ, ਬਠਿੰਡਾ ਤੋਂ ਹੀ। ਹੁਣ ਲਖਵਿੰਦਰ ਸਿੰਘ ਦੀ ਕਹਾਣੀ ਸ਼ੁਰੂ ਹੁੰਦੀ ਹੈ 2001 ਤੋਂ। ਜੇਕਰ ਲਖਵਿੰਦਰ ਸਿੰਘ ਦੀ ਕਹਾਣੀ ਸੁਣ ਕੇ ਤੁਹਾਡੇ ਵੀ ਦਿਲ ਦੇ ਵਿੱਚ ਚੀਸ ਪਈ ਤਾਂ ਕਹਾਣੀ ਨੂੰ ਸ਼ੇਅਰ ਜ਼ਰੂਰ ਕਰ ਲਿਓ ਤਾਂ ਕਿ ਸਰਕਾਰ ਤੱਕ ਪਹੁੰਚ ਜੇ।
ਤਾਂ ਤੇਰੇ ਰੋਣ ਵਾਲੇ ਦਿਨ ਚਲੇ ਗਏ, ਹੁਣ ਨਾ ਰੋ। ਰੋਣ ਵਾਲੇ ਦਿਨ ਤੇਰੇ ਚਲੇ ਗਏ ਹੁਣ।
ਲਖਵਿੰਦਰ ਸਿੰਘ ਦੀ ਪੂਰੀ ਕਹਾਣੀ ਦੱਸਾਂਗੇ ਤੇ ਨੇੜੇ ਦੇ ਲੋਕਾਂ ਤੋਂ ਵੀ ਸੁਣਾਂਗੇ। ਲਖਵਿੰਦਰ ਸਿੰਘ ਭਾਰਤ ਦੀਆਂ ਸਰਹੱਦਾਂ ਤੇ ਲੜਨ ਵਾਲਾ ਭਾਰਤੀ ਸੈਨਾ ਦਾ ਪੜ੍ਹਿਆ ਲਿਖਿਆ ਰਿਟਾਇਰਮੈਂਟ ਹੌਲਦਾਰ ਹੈ। ਲਖਵਿੰਦਰ ਸਿੰਘ 2001 ਦੇ ਵਿੱਚ ਪੈਨਸ਼ਨ ਆਉਂਦਾ ਹੈ। ਘਰੇਲੂ ਝਗੜਿਆਂ ਦੇ ਕਾਰਨ, ਘਰੇਲੂ ਮਤਭੇਦ ਦੇ ਕਾਰਨ ਘਰ ਛੱਡ, ਆਪਣੀ ਪੈਨਸ਼ਨ ਛੱਡ, ਪਹਾੜਾਂ ਦੇ ਵਿੱਚ ਜਾ ਕੇ ਸਾਧੂ ਸੰਤਾਂ ਦੇ ਨਾਲ ਰਹਿਣ ਲੱਗ ਜਾਂਦਾ ਹੈ। 4-5 ਸਾਲਾਂ ਦੇ ਬਾਅਦ ਮੁੜ ਵਾਪਸ ਬਠਿੰਡਾ ਆ ਜਾਂਦਾ ਹੈ। ਇੱਥੇ ਜਦੋਂ ਲੋਕ ਉਹਨੂੰ ਮਿਲਦੇ ਆ, ਜੋ ਵੀ ਉਹ ਗੱਲ ਕਹਿੰਦਾ ਹੈ, ਲੋਕਾਂ ਦਾ ਮੰਨਣਾ ਹੈ ਕਿ ਉਹ ਗੱਲ ਸੱਚੀ ਹੁੰਦੀ ਹੈ। ਤੇ ਹੁਣ ਇੱਥੇ ਜੋ ਵੀ ਇਹਨੂੰ ਕੁਝ ਦੇ ਦਿੰਦਾ ਹੈ, ਖਵਾ ਦਿੰਦਾ ਹੈ, ਉਹ ਇਹ ਖਾ ਪੀ ਲੈਂਦਾ ਹੈ, ਨਹੀਂ ਤਾਂ ਸਾਰਾ ਦਿਨ ਇਦਾਂ ਹੀ ਬਤੀਤ ਕਰ ਦਿੰਦਾ ਹੈ। ਤਾਂ ਜੋ ਨਾਲ ਘੁੰਮਦੇ ਆ ਅਜੈਬ ਸਿੰਘ ਜੀ, ਇਹ 2 ਸਾਲ ਪਹਿਲਾਂ ਲਖਵਿੰਦਰ ਸਿੰਘ ਨੂੰ ਮਿਲਦੇ ਆ, ਲੋਕ ਦੱਸਦੇ ਆ, ਤਾਂ ਲਖਵਿੰਦਰ ਸਿੰਘ ਦੀ ਅਜੈਬ ਸਿੰਘ ਜੀ ਪੂਰੀ ਕਹਾਣੀ ਜਾਣਦੇ ਆ। ਤਾਂ ਜਦੋਂ ਲਖਵਿੰਦਰ ਸਿੰਘ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਇੱਕ ਸਾਧੂ ਰੂਪਾ ਬੰਦਾ ਇਸ ਕਰਕੇ ਕਿਸੇ ਤੇ ਵਿਸ਼ਵਾਸ ਨਹੀਂ ਕਰਦਾ ਕਿਉਂਕਿ ਉਹਨੇ ਪਹਿਲਾਂ ਵੀ ਬਹੁਤ ਧੋਖੇ ਖਾਧੇ ਆ। ਤਾਂ ਫਿਰ ਹੌਲੀ ਹੌਲੀ ਜਦੋਂ ਅਜੈਬ ਸਿੰਘ ਜੀ 2-3 ਮਹੀਨਿਆਂ ਦੇ ਵਿੱਚ ਲਖਵਿੰਦਰ ਸਿੰਘ ਤੇ ਵਿਸ਼ਵਾਸ ਬਣਾਉਂਦੇ ਆ, ਤਾਂ ਫਿਰ ਲਖਵਿੰਦਰ ਸਿੰਘ ਜੀ ਅਜੈਬ ਸਿੰਘ ਨੂੰ ਆਪਣੀ ਕਹਾਣੀ ਦੱਸਦੇ ਆ ਕਿ ਮੈਂ ਸਾਰਾ ਆਪਣਾ ਡਾਕੂਮੈਂਟ ਛੱਡ, ਪੈਨਸ਼ਨ ਛੱਡ, ਘਰ ਛੱਡ, ਮੈਂ ਪਹਾੜੀ ਏਰੀਏ 'ਚ ਚਲਾ ਗਿਆ, ਉੱਥੋਂ ਮੈਂ ਵਾਪਸ ਇੱਥੇ ਆ ਗਿਆ। ਤਾਂ ਉਸ ਵੇਲੇ ਲਖਵਿੰਦਰ ਸਿੰਘ ਕੋਲੇ ਕੋਈ ਵੀ ਫੌਜ ਦਾ ਡਾਕੂਮੈਂਟ ਨਹੀਂ ਸੀ। ਅਜੈਬ ਸਿੰਘ ਪੂਰੀ ਮਿਹਨਤ ਕਰਦੇ ਆ, 3, 4, 5 ਮਹੀਨਿਆਂ ਦੀ ਮਿਹਨਤ ਤੋਂ ਬਾਅਦ ਲਖਵਿੰਦਰ ਸਿੰਘ ਦਾ ਖੁਦ ਸੈਂਟਰ ਦੇ ਵਿੱਚ ਜਾ ਕੇ ਪੂਰਾ ਡਾਕੂਮੈਂਟ ਬਣਵਾ ਲੈਂਦੇ ਆ। ਜਦੋਂ ਪੂਰਾ ਲਖਵਿੰਦਰ ਸਿੰਘ ਦਾ ਡਾਕੂਮੈਂਟ ਬਣ ਜਾਂਦਾ ਤੇ ਅੱਜ ਲਖਵਿੰਦਰ ਸਿੰਘ ਕੋਲੇ ਸਾਰੇ ਦਾ ਸਾਰਾ ਫੌਜ ਦਾ ਡਾਕੂਮੈਂਟ ਹੈ। ਜੇਕਰ ਆਪਾਂ ਗੱਲ ਕਰੀਏ, ਤਕਰੀਬਨ ਤਕਰੀਬਨ ਇਹਦਾ 1 ਕਰੋੜ ਰੁਪਇਆ ਬਕਾਇਆ ਬਣਦਾ ਹੈ ਤੇ ਤਕਰੀਬਨ ਤਕਰੀਬਨ 40,000 ਰੁਪਇਆ ਮਹੀਨਾ ਇਹਦੀ ਪੈਨਸ਼ਨ ਬਣਦੀ ਹੈ। ਤੇ ਹੁਣ ਜੇ ਆਪਾਂ ਦੇਖੀਏ ਕਿਉਂਕਿ ਸਰਕਾਰ ਵੱਲ ਬਕਾਇਆ ਪਿਆ, ਸਰਕਾਰ ਵੱਲ ਪੈਨਸ਼ਨ ਪਈ ਹੈ। 40,000 ਰੁਪਇਆ ਮਹੀਨਾ ਲੈਣ ਵਾਲਾ ਤੇ ਕਰੋੜਪਤੀ ਬੰਦਾ ਆਪਣੀ ਜ਼ਿੰਦਗੀ ਸੜਕ ਤੇ ਬਤੀਤ ਕਰਨ ਲਈ ਮਜਬੂਰ ਹੋਇਆ ਪਿਆ। ਤੇ ਹੁਣ ਮੈਂ ਤਾਂ ਧੰਨਵਾਦ ਕਰਦਾ ਅਜੈਬ ਸਿੰਘ ਦਾ, ਜਿਹਨੇ ਪੂਰੀ ਮਿਹਨਤ ਦੇ ਨਾਲ, ਲਗਨ ਦੇ ਨਾਲ ਇਹਦਾ ਡਾਕੂਮੈਂਟ ਬਣਵਾਇਆ, ਸਭ ਕੁਝ ਕੀਤਾ, ਪਰ ਸਰਕਾਰ ਨੂੰ ਇਹਦੇ ਤੇ ਗੌਰ ਕਰਨੀ ਬਣਦੀ ਹੈ। ਸਾਡੇ ਇੱਕ ਸ਼ੇਅਰ ਨਾਲ ਹੋ ਸਕਦਾ ਇਹ ਵੀਡੀਓ ਚੰਗੇ ਅਫਸਰ ਕੋਲੇ ਤੇ ਜਾਂ ਫਿਰ ਚੰਗੇ ਵਕੀਲ ਕੋਲੇ ਪਹੁੰਚ ਜਾਵੇ, ਜੋ ਲਖਵਿੰਦਰ ਸਿੰਘ ਦੀ ਮਦਦ ਕਰ ਸਕੇ। ਆਓ ਹੁਣ ਤੁਹਾਨੂੰ ਲਖਵਿੰਦਰ ਸਿੰਘ ਦੀ ਪੂਰੀ ਕਹਾਣੀ ਸੁਣਾਉਣੇ ਆ ਲੋਕਾਂ ਦੇ ਮੂੰਹੋਂ, ਜਾਂ ਜਿੱਥੋਂ ਅਸੀਂ ਲਖਵਿੰਦਰ ਸਿੰਘ ਨੂੰ ਚੱਕਿਆ ਤੇ ਅੱਜ ਉਹ ਲਖਵਿੰਦਰ ਸਿੰਘ ਕਿਵੇਂ ਆ, ਉਹ ਪੂਰੀ ਕਹਾਣੀ ਤੁਹਾਨੂੰ ਦਿਖਾਉਣੇ ਆ। ਸ਼ੁਰੂ ਦੇ ਵਿੱਚ ਲਖਵਿੰਦਰ ਸਿੰਘ ਸਾਨੂੰ ਕੁਝ ਇਸ ਤਰੀਕੇ ਦੇ ਨਾਲ ਮਿਲਿਆ। ਨਾਲ ਨਾਲ ਆਪਾਂ ਕਹਾਣੀ ਨੇੜੇ ਦੇ ਸੱਜਣਾ ਤੋਂ ਵੀ ਸੁਣਾਂਗੇ ਤੇ ਜਿੱਥੇ ਖਾਲੀ ਜਗ੍ਹਾ ਮਿਲੂਗੀ ਉੱਥੇ ਆਪਾਂ ਵੀ ਬਰੀਫ ਕਰਦੇ ਰਹਾਂਗੇ। ਸ਼ੁਰੂ ਦੇ ਵਿੱਚ ਇਦਾਂ ਰਹਿੰਦਾ ਸੀ ਲਖਵਿੰਦਰ ਸਿੰਘ ਤੇ ਅਜੈਬ ਸਿੰਘ ਦੀ ਮਿਹਨਤ ਦੇ ਸਦਕਾ ਆ ਦੇਖੋ, ਫਿਰ ਅਸੀਂ ਇਦਾਂ ਹੋਟਲ ਤੇ ਜਾਂਦੇ ਆ। ਇੱਥੇ ਆ ਸਾਰੀ ਕਹਾਣੀ ਆਪਾਂ ਹੋਟਲ ਵਾਲੇ ਭਰਾ ਤੋਂ ਸੁਣਾਂਗੇ।
ਤੇ ਤੈਨੂੰ ਬੂਟ ਦਵਾਏ ਸੀ, ਬੂਟ ਕਿਉਂ ਨਹੀਂ ਪਾਏ ਅੱਜ? ਅਸਾਂ ਬੂਟ ਤਾਂ ਕੱਲ੍ਹ ਦੱਸਿਆ ਨੀ, ਤੂੰ ਚੱਕ ਕੇ ਲੈ ਗਿਆ। ਚੱਲ ਤੈਨੂੰ ਪਹਿਲਾਂ ਬੂਟ ਪਵਾ ਕੇ ਲਿਆਈਏ। ਤੇ ਕੱਪੜੇ ਕਿੱਥੇ, ਕੱਪੜੇ ਜਿਹੜੇ ਮੈਂ ਦਿੱਤੇ ਸੀ?
ਕੱਪੜੇ ਕੁੱਪੜੇ ਸਭ ਧੋ ਧਾ ਗਿਆ, ਰੈਡੀ ਕਰ ਦਿੱਤੇ।
ਰੈਡੀ ਕਰ ਲਿਆ? ਪਾਏਂਗਾ ਹੁਣ ਕੱਪੜੇ? ਪਾ ਫਿਰ, 10 ਮਿੰਟ ਲਾ, ਜਲਦੀ ਕਰ।
ਇਸ ਤੋਂ ਬਾਅਦ ਅਸੀਂ ਇਹਨੂੰ ਫੌਜੀ ਦਫ਼ਤਰ ਦੇ ਵਿੱਚ ਵੀ ਲੈ ਕੇ ਜਾਣਾ ਹੈ, ਜਿੱਥੋਂ ਇਹਦਾ ਡਾਕੂਮੈਂਟ ਲੈਣਾ ਹੈ।
ਚੱਲ ਤੈਨੂੰ ਖਵਾ ਹਾਂ ਹਾਂ, ਜੋ
ਤੇ ਉਸ ਤੋਂ ਪਹਿਲਾਂ ਇਹ ਸਾਡੇ ਕੋਲੋਂ ਖਾਣ ਦੀ ਮੰਗ ਕਰਦਾ ਹੈ ਕਿ ਮੈਨੂੰ ਕੁਝ ਪਹਿਲਾਂ ਖਾਣ ਨੂੰ ਦਿਓ, ਮੈਂ ਤਾਂ ਫੇਰ ਚੱਲੂੰ।
ਹਾਂ ਬਾਈ ਜੀ, ਜਿਹੜਾ ਲਖਵਿੰਦਰ ਆ, ਤੁਹਾਨੂੰ ਪਹਿਲਾਂ ਜਾਣਦਾ ਸੀ, ਮਿਲੇ ਕਦੇ ਤੁਸੀਂ ਨੂੰ?
ਤੇ ਇੱਥੇ ਅਸੀਂ ਆਹ ਪੂਰੇ ਜਿਹੜੇ ਨੇੜੇ ਤੇੜੇ ਰਹਿੰਦੇ ਭਰਾ ਨੇ, ਉਹਨਾਂ ਕੋਲੇ ਆਏ ਸੀ। ਇੱਥੇ ਭਾਵੁਕ ਵੀ ਹੋ ਜਾਂਦਾ ਹੈ ਲਖਵਿੰਦਰ ਸਿੰਘ।
ਇਹਦੀ ਲੱਤ ਵੀ ਇੱਥੇ ਆ ਕੇ ਟੁੱਟੀ ਹੈ ਕਿ ਪਹਿਲਾਂ ਟੁੱਟੀ ਹੈ?
ਦਵਾਈ ਦਵੂਈ ਦਵਾਈ ਫਿਰ। ਮਾਸ ਪਾੜ ਗਿਆ ਸੀ ਲੱਤ ਦਾ।
ਅੱਛਾ, ਪੂਰਾ ਵੀ ਲੈ ਆਏ?
ਨਾ, ਨਾ, ਮਾਸ ਪਾੜ ਗਿਆ ਸੀ ਲੱਤ ਦਾ।
ਕਰਾ ਰਹੇ ਸਾਰਾ ਇਲਾਜ।
ਚਲ ਆ ਗਿਆ, ਆ ਗਿਆ ਯਾਰ, ਕੋਈ ਗੱਲ ਨਹੀਂ। ਆ ਗਏ।
ਹੋਰ ਕੋਈ?
ਹੈਲੋ, ਹਾਂ, ਬੋਲ।
ਡਰਾਈਵਰ ਦੇ ਕੋਈ ਰੋਟੀ ਖਵਾਉਣਾ ਇਹਨੂੰ।
ਰੋਟੀ ਪਾਣੀ ਇੱਥੇ।
ਬਾਈ, ਇੱਥੇ ਚਾਹ ਪਾਣੀ ਸਾਡੇ ਕੋਲੋਂ ਪੀ।
ਇਹਦੀਆਂ ਗੱਲਾਂ ਵੀ ਸੱਚੀਆਂ ਹੁੰਦੀਆਂ, ਮੈਂ ਸੁਣਿਆ ਵੀ ਕਈ ਕਈ ਡਰਾਈਵਰ ਇਹਨੂੰ ਗੇੜਾ ਵੀ ਭਰ ਜਾਂਦਾ।
ਕੋਈ ਨਹੀਂ, ਦੇਖ ਲਾ, ਬਣਦੀ ਤਾਂ ਪਵਾ ਲਾ ਯਾਰ, ਨਹੀਂ ਤਾਂ ਰਹਿਣ ਦੇ ਯਾਰ।
ਤੇ ਇਹ ਜਿਹੜੇ ਬੰਦਾ ਭਰ
ਫੱਕਰ ਬੰਦਾ ਹੈ।
ਰਹਿਣ ਦੇ, ਤੂੰ ਆ ਜਾ ਬਸ।
ਹੁਣ ਕਿਉਂ ਰੋਨਾ? ਹੁਣ ਤਾਂ ਤੇਰੇ ਸਾਰੇ ਦੁੱਖ ਦਰਦ ਦੂਰ ਹੋ ਗਏ। ਹੁਣ ਕਿਉਂ ਰੋਨਾ ਤੂੰ?
ਕੋਈ ਦਿੱਕਤ ਹੋਊਗੀ ਤਾਂ ਅਸੀਂ ਆ ਜਾਇਆ ਕਰਾਂਗੇ।
ਹੁਣ ਨਾ ਰੋ, ਹੁਣ ਤਾਂ ਤੇਰੇ ਸਾਰੇ ਦੁੱਖ ਦਰਦ ਦੂਰ ਹੋ ਗਏ। ਆ ਬਾਈ ਨੂੰ ਸ਼ਾਬਾਸ਼ ਦਿਆ ਕਰ, ਜਿਹੜੇ ਨੇ ਨਹੀਂ, ਇਹ ਰੱਬ ਹੀ ਹੁੰਦਾ ਹੈ।
ਨਹੀਂ, ਆਪਾਂ ਤਾਂ ਖਾਲੀ ਸ਼ਾਬਾਸ਼।
ਰੱਬ ਕਿਹੜੇ ਰੂਪ ਚ ਮਿਲਣਾ ਹੈ, ਰੱਬ ਦੇ ਘਰ ਦਾ ਪਤਾ ਨਹੀਂ।
ਪਤਾ ਨਹੀਂ।
ਠੀਕ ਹੈ, ਇਹਨੂੰ ਕਿਸੇ ਨੇ ਦੱਸਿਆ, ਇਹ ਲੋਕ ਸੇਵਾ 'ਚ ਲੱਗਿਆ ਹੋਇਆ ਹੈ, ਤਾਂ ਇਹਦੇ ਤੂੰ ਗੁਣ ਗਾਇਆ ਕਰ। ਤੇ ਰੱਬ ਦੇ ਘਰ ਦਾ ਪਤਾ ਨਹੀਂ। ਹੁਣ ਤਾਂ ਤੇਰੇ ਰੋਣ ਵਾਲੇ ਦਿਨ ਚਲੇ ਗਏ, ਹੁਣ ਨਾ ਰੋ। ਰੋਣ ਵਾਲੇ ਦਿਨ ਤੇਰੇ ਚਲੇ ਗਏ ਹੁਣ। ਹੁਣ ਤਾਂ ਬਿਲਕੁਲ, ਹੁਣ ਤਾਂ ਜਿਹੜੇ ਤੇਰੇ ਨਾਲ ਨਹੀਂ ਸੀ ਖੜਦੇ, ਜਿਹੜੇ ਤੈਨੂੰ ਪੁੱਛਦੇ ਨਹੀਂ ਸੀ, ਉਹ ਤੇਰੇ ਕੋਲੇ ਆ ਕੇ ਤੇਰੇ ਪੈਰ ਪੂਜਿਆ ਕਰਨਗੇ, ਇਹ ਗੱਲ ਯਾਦ ਰੱਖੀਂ। ਹਾਂ।
ਨਹੀਂ, ਕੀ ਕਰਨੀ।
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਠੀਕ ਹੈ, ਜਿਹੜੀ ਤੂੰ ਬਾਰਡਰਾਂ ਦੇ ਉੱਤੇ ਜਾਂ ਫੌਜ ਦੇ ਵਿੱਚ ਜਿਹੜੀ ਭਗਤੀ ਕਰੀ ਹੈ ਨਾ, ਉਹ ਭਗਤੀ ਅੱਜ ਤੇਰੇ ਮਤਲਬ ਨਾ ਕੰਮ ਦੇਊਗੀ ਤੈਨੂੰ। ਉਹ ਭਗਤੀ ਦਾ ਭਾਗ ਲੱਗਣਾ ਹੈ। ਜਿਹੜੇ ਬੰਦਿਆਂ ਨੇ ਤੇਰੇ ਨਾਲ ਧੋਖਾ ਕੀਤਾ, ਉਹ ਬੰਦਿਆਂ ਨੇ ਸੋਚਿਆ ਨਹੀਂ, ਉਹਨਾਂ ਤੋਂ ਖਾਧਾ ਨਹੀਂ ਗਿਆ ਬਾਈ, ਉਹਨਾਂ ਤੋਂ ਖਾਧਾ ਨਹੀਂ ਗਿਆ। ਚੱਕ ਲੈ, ਚੱਕ ਲੈ, ਚੱਕ ਲੈ। ਫਿਰ ਇਹਨੂੰ ਸਮਝਾਇਆ ਵੀ ਤੇਰੇ ਹੁਣ ਰੋਣ ਦੇ ਦਿਨ ਚਲੇ ਗਏ ਐ, ਵੀ ਆ ਜਾ, ਕੋਈ ਗੱਲ ਨਹੀਂ, ਹੁਣ ਤਾਂ ਅਸੀਂ ਤੇਰੇ ਨਾਲ ਆ।
ਅੱਛਾ, ਤੇ ਫਿਰ ਨਹੀਂ, ਮੈਨੂੰ ਐਂ ਦੱਸ, ਬੂਟ ਪਾ ਕੇ ਰਾਤ ਨੂੰ ਸੌਂਦਾ ਹੁੰਦਾ ਕੁਆਟਰ ਗਾਰਡ ਚ?
ਹੋਰ।
ਤੇ ਕਿੰਨੇ ਕਿੰਨੇ ਮਿੰਟ ਚ ਤਿਆਰ ਹੋ ਜਾਂਦਾ ਸੀ ਤੂੰ?
ਅਸੀਂ ਤਾਂ ਤੈਨੂੰ ਕੋਈ 5 ਮਿੰਟਾਂ ਚ ਬਾਹਰ ਨਿਕਲ ਆਉਂਦੇ ਸੀਗੇ।
ਅੱਛਾ।
ਪੱਗ ਪੁੱਗ ਬੰਨ੍ਹ ਕੇ।
ਤੇ ਆ ਹੁਣ ਅਸੀਂ ਇਹਨੂੰ
ਵਰਦੀ ਪਾਉਂਦੇ, ਡੀਜੀ ਪੱਗ ਵਾਲੀ। ਇਹ ਤਾਂ
ਪਹਿਲਾਂ ਨਵ੍ਹਾਉਣ ਧਵਾਉਣ ਦੇ ਲਈ, ਫਿਰ ਇਹਨੂੰ ਪੱਗ ਵਗੈਰਾ ਬੰਨ੍ਹਾਂਗੇ ਇਹਦੀ।
ਡੀਜੀ ਵਰਦੀ ਕਿਹੜੀ ਹੁੰਦੀ ਹੈ? ਅੱਛਾ, ਤੇ ਜਿਹੜੀ ਕਮਾਂਡ ਹੁੰਦੀ ਹੈ ਖਾਕੀ, ਉਹਨੂੰ ਕੀ ਕਹਿੰਦੇ ਸੀਗੇ?
ਇਹ ਕਮਾਂਡ ਵਰਦੀ ਤਾਂ ਮੰਨ ਲਾ ਬਾਹਰ ਅੰਦਰ ਆਪਾਂ ਪਾਉਣੇ, ਕੁਆਟਰ ਗਾਰਡ ਤਾਂ ਰਾਤ ਨੂੰ ਨਾਈਟ 'ਚ ਹੀ ਚੱਲਦੀ ਹੈ।
ਨਹੀਂ, ਉਹ ਤੁਹਾਡੇ ਵੇਲੇ ਤਾਂ ਬੂਟੀਆਂ ਵਾਲਾ ਕੁੜਤਾ ਪਜਾਮਾ ਨਹੀਂ ਕਹਿੰਦੇ ਹੁੰਦੇ ਸੀ ਇਹਨੂੰ?
ਨਹੀਂ, ਨਹੀਂ, ਸਾਡੇ ਟਾਈਮ ਤੇ ਮੰਨ ਲਾ ਜਿਹੜੀ ਇਹ ਕਮਾਂਡ ਵਰਦੀ ਹੈ ਨਾ, ਇਹ ਤਾਂ ਸਿਰਫ ਰਾਤ ਰਾਤ ਹੀ ਪੈਂਦੀ ਸੀ।
ਹਾਂ। ਨਾਲੇ ਕਹਿੰਦੇ ਬੂਟੀਆਂ ਵਾਲਾ ਕੁੜਤਾ ਪਜਾਮਾ ਹੁੰਦਾ ਸੀ ਉਹ।
ਨਹੀਂ, ਨਹੀਂ।
ਇੱਧਰ ਕਰ, ਸਿੱਧੀ ਗੱਲ, ਸਿੱਧੀ ਗੱਲ।
ਉੱਥੇ ਇਹਦੇ ਕੱਪੜੇ ਚੱਕਣੇ।
ਪਾ ਹੀ ਲੈਣੇ ਆ, ਚੱਕਣੇ ਕੀ ਆ? ਪਾ ਕੇ ਮਿੰਟ 'ਚ ਤਿਆਰ ਹੋ ਜਾਣਾ। ਜਿਹੜਾ ਮੇਰੇ ਬੂਟ ਚੱਕ ਲਏ ਇਹਨਾਂ ਨੇ।
ਨਹੀਂ।
ਪਹਿਲਾਂ ਕਹੇ ਨਾ।
ਤੂੰ ਐਂ ਚੱਲ ਵੜ, ਫਿਰ ਕੀ ਹੋ ਗਿਆ?
ਨਹੀਂ ਨਾ, ਡਿਸਪਲਿਨ ਤੋਂ ਬਗੈਰ ਦਫ਼ਤਰ।
ਡਿਸਪਲਿਨ ਤਾਂ ਬਹੁਤ ਜ਼ਰੂਰੀ ਹੈ।
ਅੱਛਾ, ਅੱਛਾ, ਅੱਛਾ।
ਇਹ ਆਪਣੀ ਸਿਵਲ
ਇਹ ਸਿਵਲ ਲਾਈਫ
ਵੀ ਉੱਥੇ ਫੌਜ 'ਚ ਜਾਣਾ, ਡਿਸਪਲਿਨ ਜ਼ਰੂਰੀ ਆ।
ਹਾਂ, ਗਵਰਨਮੈਂਟ ਦੇ ਦਫ਼ਤਰ ਵੜਨ ਤੋਂ ਪਹਿਲਾਂ ਆਪਦੇ ਕੱਪੜੇ ਲੀੜੇ, ਬਟਨ ਬੁਟਨ ਬੰਦ ਹੋਣੇ ਚਾਹੀਦੇ, ਜੋ ਗਵਰਨਮੈਂਟ ਦਾ ਰੂਲ ਹੁੰਦਾ। ਇਹ ਚੀਜ਼ਾਂ ਕਿਸੇ ਦੇ ਨਾਲ ਥੋੜ੍ਹੀ ਚੱਲਦੀਆਂ, ਆਪਣੇ ਨਾਲ ਤਾਂ ਹੀ ਚੱਲਦੀਆਂ ਜੇ ਆਪਾਂ ਡਿਸਪਲਿਨ ਮੰਨਦੇ ਆ।
ਚੱਲ। ਬਿਲਕੁਲ, ਬਿਲਕੁਲ।
ਜਿਹੜਾ ਨਾ ਮੰਨਦਾ ਹੋਵੇ, ਜਿਹਦੇ ਵਾਸਤੇ ਕੁਛ ਨਹੀਂ, ਆਪਣੇ ਵਾਸਤੇ ਰੱਬ ਕੁਛ।
ਕੀ ਲੱਭਦਾ ਹੈ ਜੋਣਾ? ਪੱਗ ਲੱਭਦਾ, ਪੱਗ। ਪੱਗ ਵਾਲੀ ਭਰੀ ਕਰ ਲਈ ਸਾਰੀ ਪੱਗ। ਚੱਲ ਠੀਕ ਹੈ, ਠੀਕ ਹੈ, ਠੀਕ ਹੈ। ਛੱਡ ਦੇ, ਛੱਡ ਦੇ।
ਇਹਨੂੰ ਹੁਣ ਨਵ੍ਹਾ ਕੇ ਲੈ ਕੇ ਆਏ ਆ ਤੇ ਹੁਣ ਇਹ ਕਹਿੰਦਾ ਵੀ ਮੈਂ ਡਿਸਪਲਿਨ ਦੇ ਵਿੱਚ ਜਾਣਾ। ਕਹਿੰਦਾ ਜੇ ਫੌਜੀ ਦਫ਼ਤਰ 'ਚ ਜਾਣਾ ਹੈ ਤਾਂ ਡਿਸਪਲਿਨ ਦੇ ਨਾਲ ਜਾਣਾ ਹੈ। ਤਾਂ ਹੁਣ ਇਹ ਪੱਗ ਵਗੈਰਾ ਬੰਨ੍ਹੂਗਾ, ਕੱਪੜੇ ਪਾਊਗਾ, ਤਾਂ ਫਿਰ ਅਸੀਂ ਫੌਜੀ ਦਫ਼ਤਰ ਦੇ ਲਈ ਅੱਜ ਇਹਦਾ ਡਾਕੂਮੈਂਟ ਲੈਣ ਦੇ ਲਈ ਜਾ ਰਹੇ ਸੀਗੇ। ਤੇ ਹੁਣ ਇਹ ਤਿਆਰ ਹੋਣ ਜਾ ਰਿਹਾ ਹੈ। ਹੁਣ ਤਿਆਰ ਹੋ ਕੇ ਆਊਗਾ ਫਿਰ ਦੁਬਾਰੇ ਸਾਡੇ ਕੋਲੇ। ਹੁਣ ਇਹ ਨਹਾ ਕੇ ਆ ਗਿਆ ਤੇ ਕੱਪੜੇ ਪਾ ਰਿਹਾ। ਆਹ ਦੇਖੋ, ਪੱਗ ਬੰਨ੍ਹ ਰਿਹਾ, ਪੈਂਟ ਪਾ ਲਈ ਹੈ। ਇੱਥੇ ਆ ਦੇਖੋ, ਪੈਂਟ ਸ਼ਰਟ ਪਾ ਕੇ, ਪੱਗ ਬੰਨ੍ਹ ਕੇ ਰੈਡੀ ਹੈ। ਹੁਣ ਅਸੀਂ ਫੌਜੀ ਦਫ਼ਤਰ ਜਾ ਰਹੇ ਹਾਂ ਕਿਉਂਕਿ ਇਹਦਾ ਸਾਰਾ ਡਾਕੂਮੈਂਟ ਲੈਣਾ ਅੱਜ। ਡਾਕੂਮੈਂਟ ਬਣ ਕੇ ਆ ਚੁੱਕਿਆ ਹੈ ਤੇ ਅਜੈਬ ਸਿੰਘ ਜੀ ਨਾਲ ਦਾਸ ਹੈ ਤੇ ਲਖਵਿੰਦਰ ਸਿੰਘ। ਆ ਅਸੀਂ ਫੌਜੀ ਦਫ਼ਤਰ ਪਹੁੰਚ ਚੁੱਕੇ ਹਾਂ ਫੌਜੀ ਦਫ਼ਤਰ ਦੇ ਵਿੱਚੋਂ ਇਹਦਾ ਸਾਰਾ ਡਾਕੂਮੈਂਟ ਜਿਹੜਾ ਫੌਜ ਦਾ, ਜਿਹੜਾ ਇਹਨੇ ਗੁੰਮ ਕਰ ਲਿਆ ਸੀਗਾ ਜਾਂ ਇਹਨੇ ਸਿੱਟਤਾ ਸੀ ਕਿਤੇ 2001 ਦੇ ਵਿੱਚ, ਅਜੈਬ ਸਿੰਘ ਦੀ ਮਿਹਨਤ ਸਦਕਾ ਦੁਬਾਰਾ ਡਾਕੂਮੈਂਟ ਬਣਿਆ। 6 ਮਹੀਨਿਆਂ ਦੀ ਮਿਹਨਤ ਲੱਗੀ ਹੈ, ਚੱਕਰ ਲੱਗੇ ਹੈ। ਆ ਦੇਖੋ, ਹੁਣ ਅਸੀਂ ਦਫ਼ਤਰ ਦੇ ਵਿੱਚ ਪਹੁੰਚ ਗਏ ਹਾਂ। ਤੇ ਜਿਨ੍ਹਾਂ ਭਰਾਵਾਂ ਨੇ ਇੱਥੋਂ ਤੱਕ ਵੀਡੀਓ ਦੇਖੀ ਹੈ, ਸ਼ੇਅਰ ਕੀਤੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਲਖਵਿੰਦਰ ਸਿੰਘ ਦੀ ਮਦਦ ਕੀਤੀ ਹੈ, ਉਹਨਾਂ ਸਾਰੇ ਭਰਾਵਾਂ ਦਾ ਬਹੁਤ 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 ਧੰਨਵਾਦ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹੋ ਸਕਦਾ ਕੋਈ ਚੰਗਾ ਅਫਸਰ ਜਾਂ ਚੰਗਾ ਵਕੀਲ ਲਖਵਿੰਦਰ ਸਿੰਘ ਨੂੰ ਮਿਲ ਜੇ ਤੇ ਇਹਦੀ ਮਦਦ ਹੋ ਸਕੇ, ਕਿਉਂਕਿ ਡਾਕੂਮੈਂਟ ਸਾਰਾ ਫੌਜ ਦਾ ਇਹਦਾ ਬਣ ਗਿਆ। ਤਾਂ ਹੁਣ ਕੇਵਲ ਔਰ ਕੇਵਲ ਜਿਹੜਾ ਇਹਦਾ ਬਕਾਇਆ ਰਹਿੰਦਾ ਹੈ, ਜਿਹੜਾ ਕਿ ਸਰਕਾਰ ਵੱਲ ਹੈ, ਤਾਂ ਕਿ ਸਰਕਾਰ ਜਲਦੀ ਤੋਂ ਜਲਦੀ ਇਹਦੀ ਕਾਰਵਾਈ ਕਰਕੇ ਤੇ ਇਹਦੇ ਖਾਤੇ ਦੇ ਵਿੱਚ ਪੈਸੇ ਪਾਵੇ, ਤਾਂ ਕਿ ਇਹ ਵੀ ਆਪਦੀ ਚੰਗੀ ਜ਼ਿੰਦਗੀ ਬਤੀਤ ਕਰ ਸਕੇ, ਚੰਗਾ ਕੋਈ ਆਪਦਾ ਘਰ-ਬਾਰ ਲੈ ਸਕੇ, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਇਹ ਖੋ ਚੁੱਕਿਆ। ਤੇ ਸਾਰੇ ਭਰਾਵਾਂ ਦਾ ਧੰਨਵਾਦ।